ਜੀ ਸਾਡੇ 9 ਵਜੇ ਦੀ ਗੱਲ ਆ ਇਹ ਗੁਲਸ਼ਨ ਕੁਮਾਰ ਜੀ ਸਾਡੇ ਨਾਲ ਆ ਮੁਸਤਾਬਾਤੋਂ ਆਏ ਸਰ ਇਹ ਕਿਤੇ ਸ਼ੋਪਿੰਗ ਕਰਕੇ ਬਾਜ਼ਾਰ ਵਿੱਚੋਂ ਆਏ ਸੀ ਮੱਛੀ ਮਾਰਕੀਟ ਚੋਂ ਲੰਘ ਰਿਹਾ ਸੀ ਸਰ ਤੇ ਇਹਨਾਂ ਦਾ ਸਰ ਅਚਾਨਕ ਪਰਸ ਮੱਛੀ ਮਾਰਕੀਟ 'ਚ ਡੇਗ ਗਿਆ ਤੇ ਸਰ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਸਾਰੇ ਸਾਡੇ ਹੱਥ ਲੱਗ ਗਿਆ ਸਰ ਉਹਰੇ ਵਿੱਚ ਵੇਖਿਆ ਤੇ 25 ਤੋਂ 30000 ਰੁਪਿਆ ਮਾਊਂਟ ਹੈਗੀ ਸੀ ਤੇ ਇਹਨਾਂ ਦੇ ਸਰ ਆਈਡੀ ਪ੍ਰੂਫ ਪੈਨ ਕਾਰਡ ਆਧਾਰ ਕਾਰਡ ਬਾਕੀ ਸਰ ਇਹਨਾਂ ਦੀ ਆਰਸੀ ਵਗੈਰਾ ਵੀ ਹੈਗੀ ਲਾਇਸੈਂਸ ਡਰਾਈਵਿੰਗ ਲਾਇਸੈਂਸ ਵੀ ਵਿੱਚ ਹੀ ਤੇ ਡਾਲਰ ਵਗੈਰਾ ਵੀ ਹੈਗੇ ਸੀ ਇਸਾਰੇ ਇਹਨਾਂ ਦਾ ਇਹਨਾਂ ਦੀ ਕਿਸਮਤ ਅੱਛੀ ਹੀ ਕਿ ਉਹਦੇ ਵਿੱਚ ਜਿਹੜਾ ਹੀ ਇਹਨਾਂ ਦਾ ਫੋਨ ਨੰਬਰ ਇਹਨਾਂ ਦਾ ਵਿਜ਼ਿਟਿੰਗ ਕਾਰਡ ਜਿਹੜਾ ਹੀ ਜਿਹੜਾ ਇਹ ਕੰਮ ਕਰਦੇ ਆ ਆਪਣਾ ਟਰੇਡਰ ਦਾ ਉਹ ਮਤਲਬ ਕਿ ਵਿਜ਼ਿਟਿੰਗ ਕਾਰਡ ਹੈਗਾ ਹੀ ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ ਪੈਸੇ ਜਿਹੜਾ ਵਾ ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਲਿੱਗੇ ਹੀ ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰ ਦਿੰਦੇ ਆ ਤੇ ਮੇਰਾ ਬਰਦਰਾ ਛੋਟਾ ਮੈਂ ਜਲੰਧਰ ਤੋਂ ਆਇਆ ਹਾਂ ਮੇਰਾ ਨਾਮ ਕਮਲ ਕੁਮਾਰ ਹੈ ਮੈਂ ਜਲੰਧਰ ਤੋਂ ਆਇਆ ਹਾਂ ਮੈਂ ਇੱਥੇ ਆਪਣੇ ਸੀ ਜੋਤੀ ਤੇ ਆਇਆ ਸੀ ਤੇ ਮੈਂ ਸ਼ਾਮ ਨੂੰ ਇਹਦੇ ਕੋਲ ਆ ਗਿਆ ਮੈਂ ਕਿਹਾ ਚਲੋ ਮੈਂ ਤੁਹਾਨੂੰ ਮਿਲਣ ਵਾਸਤੇ ਆ ਗਿਆ ਅਸੀਂ ਇੱਥੇ ਸ਼ਾਪਿੰਗ ਕਰਨ ਆਏ ਸੀ ਸ਼ਾਪਿੰਗ ਕਰਦੇ ਕਰਦੇ ਦਾ ਪਰਸ ਕਦੇ ਡਿੱਗ ਗਿਆ ਸਾਨੂੰ ਵੀ ਨਹੀਂ ਪਤਾ ਚੱਲਿਆ ਇਹ ਸਰ ਦਾ ਫੋਨ ਆਇਆ ਸਬਜੀ ਦਾ ਕਿ ਤੁਹਾਡਾ ਕੋਈ ਮਿਸਿੰਗ ਹੈ ਤੁਹਾਡਾ ਪ੍ਰੋਡਕਟ ਮਤਲਬ ਤੁਸੀਂ ਇਹਨੇ ਜੇਬਾਂ ਜੁਬਾਂ ਦੇਖੀ ਤੇ ਆਪਣਾ ਪਰਸ ਨਹੀਂ ਸੀ ਅਸੀਂ ਉਸੇ ਟਾਈਮ ਵਾਪਸ ਆਏ ਆ ਐਜਟ ਸਾਨੂੰ ਉੱਧਾ ਦਾ ਉੱਧਾ ਹੀ ਪਰਸ ਸਾਨੂੰ ਮਿਲ ਗਿਆ ਤੁਹਾਡੇ ਪੈਸੇ ਪੂਰੇ ਪੂਰੇ ਸੇਫ ਹੈ ਤੁਹਾਡੇ ਡਰਾਈਵਿੰਗ ਲਾਇਸੈਂਸ ਆਧਾਰ ਕਾਰਡ ਪੈਨ ਕਾਰਡ ਪਰਸ ਵਿੱਚ ਜੋ ਜੋ ਸਮਾਨ ਸੀ ਸਾਰਾ ਸਾਨੂੰ ਇਦਾਂ ਹੀ ਮਿਲ ਗਿਆ ਮੈਂ ਜਲੰਧਰੋਂ ਆਇਆ ਸੀ ਅਸੀਂ ਇੱਧੇ ਘੁੰਮਾ ਕੇ ਮੈਂ ਕਿਹਾ ਸ਼ਾਮ ਨੂੰ ਬੋਰ ਹੋ ਰਹੇ ਆਂ ਚੱਲ ਆ ਯਾਰ ਤੇਰਾ ਸ਼ਹਿਰ ਦੇਖ ਲਈਏ ਅਸੀਂ ਸ਼ਹਿਰ ਗਰਦਾਸਪੁਰ ਦੇਖਣ ਆ ਗਏ ਘੁੰਮਣ ਆ ਗਏ ਪਰ ਬਹੁਤ ਬਹੁਤ ਧੰਨਵਾਦ ਆ ਇਹ ਆਮ ਆਦਮੀ ਤੇ ਬਹੁਤ ਹੀ ਇਮਾਨਦਾਰ ਬਹੁਤ ਹੀ ਮਤਲਬ ਜਾਗਰੂਕ ਹੋਰ ਬਹੁਤ ਹੀ ਵਧੀਆ ਵਰਕਰ ਨੇ ਜੀ ਕਿੱਦਾਂ ਲੱਗੇ ਗਰਦਾਸਪੁਰ ਬਹੁਤ ਵਧੀਆ ਜੀ ਮਹੋਤ ਹੈ ਜੀ ਅੱਜ ਬਹੁਤ ਖੁਸ਼ੀ ਆਈ ਕਿ ਇਮਾਨਦਾਰੀ 100% ਹੈ ਮੇਰਾ ਪਹਿਲੇ ਗੁਲਸ਼ਨ ਕੁਮਾਰ ਨਾਮ ਆ ਮੈਂ ਮੁਸਤਾਫਾ ਮੁਸਤਾਫਾ ਬਾਜ ਜਟਾਂ ਦਾ ਰਹਿਣ ਵਾਲਾ ਮੈਂ ਵਿਚ ਮਾਰਕੀਟ ਵਿੱਚ ਲੰਘ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਮੇਰਾ ਪਰਚ ਕਦੋਂ ਡਿੱਗਿਆ ਮੈਨੂੰ ਘਟੋ ਘਟਾ 25 ਤੀਓ ਤੋਂ 25 ਤੀਹ ਰੁਪਿਆ ਮੇਰੇ ਪਰਚ ਵਿੱਚ ਸੀਗਾ ਔਰ ਔਰ ਮੈਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਡਿੱਗਿਆ ਤੇ ਮੈਂ ਜਾਂਦਾ ਪੈ ਜੀਗਾ ਮੈਨੂੰ ਕਾਲ ਆਈ ਇੱਕ ਬਹੁਤ ਹੀ ਰਿਸਪੈਕਟਡ ਭਾਜੀ ਰਿਸ਼ੀ ਭਾਜੀ ਹਾਂ ਜੀ ਵਿੱਕੀ ਭਾਜੀ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਭਾਜੀ ਤੁਹਾਡਾ ਕੁਝ ਮਿਸ ਹੋਇਆ ਜਾਤ ਨੂੰ ਕੁਝ ਲੱਗਦਾ ਵੀ ਤੁਹਾਡਾ ਕੁਝ ਘਟਿਆ ਇਸ ਕਰਕੇ ਮੈਂ ਆਪਣੇ ਜੇਬਾਂ ਦੇ ਹੱਥ ਮਾਰਿਆ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰਾ ਪਰਸ ਗਿਆ ਪੀ ਮੇਰਾ ਮੇਰਾ ਪਰਸ ਡਿੱਗ ਚੁੱਕਾ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਮੇਰਾ ਪਰਸ ਜੇਬ ਤੇ ਨਹੀਂ ਹੈਗਾ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਦੇ ਵਿੱਚ ਕੀ ਸੀਗਾ ਮੈਂ ਕਿਹਾ ਭਾਈ ਲਗਭਗ 25 ਤੋਂ 3000 ਰੁਪਿਆ ਪਲੱਸ ਇਕਦੋ ਡਾਲਰ ਹੋਣਗੇ ਜੀ ਤਾਂ ਕਿ ਆਪਰਾ ਨੇ ਗਿਫਟ ਕੀਤੇ ਹੁੰਦੇ ਆ ਉਹ ਹੋਣਗੇ ਬਾਕੀ ਮੇਰਾ ਸਾਡੇ ਪ੍ਰੂਫ ਉਹਦੇ ਵਿੱਚ ਆ ਲਾਇਸੈਂਸ ਹੋ ਗਿਆ ਆਰ ਸੀ ਹੋ ਗਈ ਸਕੂਟੀ ਦੀ ਆਰ ਸੀ ਹੋ ਗਈ ਤੇ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਉਹਦੇ ਵਿੱਚ ਹੀ ਹੈ ਭਾਜੀ ਤੇ ਭਾਜੀ ਹੁਣ ਹੀ ਕਹਿੰਦੇ ਵੀ ਭਾਜੀ ਤੁਸੀਂ ਆਓ ਤੁਹਾਡੇ ਕੋਲ ਸਭ ਕੁਝ ਬਿਲਕੁਲ ਉਦਾਂ ਹੀ ਪਿਆ ਜਿੱਦਾਂ ਤੁਹਾਡਾ ਪਰ ਤੇ ਇੱਥੇ ਹੀ ਉਦਾਂ ਹੀ ਪਿਆ ਉਹ ਮੈਂ ਉਹਨਾਂ ਦਾ ਥੈਂਕ ਯੂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਮੇਰਾ ਪਰਤ ਮਿਲਕ ਬਿਲਕੁਲ ਜਿੱਧਾ ਡਿੱਗਾ ਉਦਾਂ ਹੀ ਲਟਾਇਆ